ਹਾਂਜੀ।
ਮੈਂ ਰਜਿੰਦਰ ਸਿੰਘ, ਪਿੰਡ ਮਲਕੀਦਾ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ ਹਾਂ। ਮੇਰੀ ਪਤਨੀ ਸਵਰਨਾ ਰਾਣੀ, ਇਹਨਾਂ ਦੇ ਕਮਰ ਦੇ ਵਿੱਚ ਦੋ ਮਣਕੇ ਜਿਹੜੇ ਸੀ ਦੱਬੇ ਹੋਏ ਸੀ, ਇਹਨਾਂ ਕੋਲ ਤੁਰ ਨਹੀਂ ਹੁੰਦਾ ਸੀ। ਅਸੀਂ ਇੱਥੇ ਦਿੱਲੀ ਹਸਪੀਟਲ ਵਿੱਚ ਲਿਆਂਦਾ ਹੈ, ਬਠਿੰਡਾ 'ਚ। ਇਹਨਾਂ ਦਾ ਇਲਾਜ ਬਹੁਤ ਵਧੀਆ ਡਾਕਟਰਾਂ ਨੇ ਕੀਤਾ ਹੈ, ਬਿਲਕੁਲ ਸਹੀ ਨੇ। ਜੋ ਇੱਥੇ ਛੋਟੇ ਤੋਂ ਲੈ ਕੇ ਵੱਡੇ ਤੱਕ ਡਾਕਟਰ ਸਨ, ਚਾਹੇ ਸਫਾਈ ਵਾਲੇ ਸਨ, ਚਾਹੇ ਛੋਟੀ ਨਰਸਾਂ ਸਨ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਇੱਕ ਸਾਨੂੰ ਨਹੀਂ, ਜਿੰਨੇ ਵੀ ਮਰੀਜ਼ ਸਾਡੇ ਨਾਲ ਬੈੱਡਾਂ ਦੇ ਵਿੱਚ ਸਨ, ਸਾਰਿਆਂ ਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਹੈ। ਇਹਨਾਂ ਦੀ ਸਫਾਈ ਬਹੁਤ ਸੀ, ਖਾਣਾ ਜਿਹੜਾ ਬਹੁਤ ਵਧੀਆ ਆਉਂਦਾ ਸੀ ਮਰੀਜ਼ ਨੂੰ ਦੇਣਾ। ਕਦੀ ਕੋਈ ਖਾਣਾ ਕਦੀ ਉਹ ਜਿਹਾ ਅਸੀਂ ਘਰੇ ਨਹੀਂ ਦੇ ਸਕਦੇ ਤੇ ਸਾਡੀ ਓਨੇ ਬੱਚੇ ਵੀ ਸੇਵਾ ਨਹੀਂ ਕਰ ਸਕਦੇ ਜਿੰਨੀ ਇਹਨਾਂ ਕੀਤੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਨੇ ਸਾਡੇ ਮਰੀਜ਼ ਨੂੰ ਠੀਕ ਕੀਤਾ।
ਮੈਡਮ, ਸਿੱਧਾ ਬੋਲਦੇ ਨਾ?
ਹਾਂਜੀ।
ਹਾਂਜੀ, ਅਸੀਂ ਇਸ ਹਸਪੀਟਲ ਦੇ ਬਹੁਤ ਬਹੁਤ ਮੈਡਮ ਜੀ ਧੰਨਵਾਦ ਹਾਂ, ਬਹੁਤ ਧੰਨਵਾਦ। ਮੈਂ ਘਰੋਂ ਰੋਂਦੀ ਆਈ ਹਾਂ, ਉਹਨਾਂ ਅਸੀਂ ਹੱਸਦੇ ਚੱਲੇ ਹਾਂ। ਇੰਨਾ ਡਾਕਟਰ ਬੀਬਾ ਸਾਨੂੰ ਮਿਲਿਆ ਨਾ, ਇੰਨਾ ਵਧੀਆ ਸਾਨੂੰ ਸਟਾਫ ਮਿਲਿਆ ਹੈ ਨਾ, ਅਸੀਂ ਇਹ ਸਟਾਫ ਦਾ ਦੇਣਾ ਨਹੀਂ ਦੇ ਸਕਦੇ। ਚਲੋ ਕਰਨਾ ਮਾਲਕ ਹੁੰਦਾ ਹੈ, ਬਾਕੀ ਸੰਯੋਗ ਜਿਹੜਾ ਨਾ ਸਟਾਫ ਸਾਨੂੰ ਦਿੱਤਾ ਹੈ, ਬਹੁਤ ਸਾਨੂੰ ਵਧੀਆ ਰਿਹਾ ਹੈ। ਸਾਨੂੰ ਮਤਲਬ ਚੌਥੇ ਪੰਜਵੇਂ ਦਿਨ ਛੁੱਟੀ ਦੇ ਦਿੱਤੀ। ਇੰਨਾ ਵਧੀਆ ਮੇਰੀ ਕੇਅਰ ਹੋਈ ਹੈ ਨਾ, ਮੇਰੇ ਬੱਚੇ ਨਹੀਂ ਕੇਅਰ ਕਰ ਸਕਦੇ ਜਿੰਨੀ ਮੇਰੀ ਕੇਅਰ ਹੋਈ ਨਾ। ਇੰਨੀਆਂ ਜਿੰਨੀਆਂ ਮੇਰੇ ਨਰਸਾਂ ਨੇ ਕੀਤੀ ਕੇਅਰ, ਮੇਰੀ ਬੇਟੀ ਨਹੀਂ ਕਰ ਸਕਦੀ, ਮੇਰੀ ਪੋਤੀ ਦੋਹਤੀ ਨਹੀਂ ਕਰ ਸਕਦੀ। ਸਾਡੀ ਬਹੁਤ ਕੇਅਰ ਹੋਈ। ਅਸੀਂ ਇਸ ਇੰਨਾ ਨਾ ਹਸਪੀਟਲ ਦਾ ਧੰਨਵਾਦ ਹੈ ਨਾ, ਬਹੁਤ ਖੁਸ਼ ਹਾਂ, ਬਹੁਤ ਖੁਸ਼।
ਖੁਸ਼ ਹਾਂ ਹਸਪਤਾਲ।
ਅਸੀਂ ਤਾਂ ਅੱਗੇ ਵੀ ਕਹਿੰਦੇ ਹਾਂ, ਜਿਹੜਾ ਆਵੇ ਇਸ ਹਸਪੀਟਲ ਵਿੱਚੋਂ ਖੁਸ਼ ਹੋ ਕੇ ਜਾਵੇ। ਅਸੀਂ ਖੁਸ਼ ਹੋ ਕੇ ਚੱਲੇ ਹਾਂ। ਹਾਂ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਮਾਲਕਾ ਸੱਚੇ ਪਾਤਸ਼ਾਹ ਹਰ ਇੱਕ ਇਸ ਤਰ੍ਹਾਂ ਜਿਵੇਂ ਅਸੀਂ ਖੁਸ਼ ਚੱਲੇ ਹਾਂ, ਉਵੇਂ ਖੁਸ਼ ਜਾਣ।